ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰੈਣੂ ਮਹੰਤ ਜਿਹੜੇ ਸ਼੍ਰੋਮਣੀ ਕਮੇਟੀ ਤੇ ਕਾਬਜ਼ ਨੇ, ਉਹਨਾਂ ਵੱਲੋਂ ਤਕਰੀਬਨ ਤਕਰੀਬਨ ਜਦੋਂ ਦਾ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਦੇ ਵਿੱਚ ਬੰਦ ਹੈ, ਜਿਹੜੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਕਤਲ ਕਰਨ ਦੇ ਜ਼ਿੰਮੇਵਾਰ ਨੇ, ਉਹਨਾਂ ਦੇ ਸਿਰ ਤੇ ਰਾਜਨੀਤੀ ਤੇ ਇੱਕ ਧਾਰਮਿਕ ਡਰਾਮੇਬਾਜ਼ੀ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਇਹ ਬਹੁਤ ਸਾਲ ਹੋ ਗਏ, ਤੁਹਾਨੂੰ ਚੰਗੀ ਤਰ੍ਹਾਂ ਪਤਾ। ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਜਾਣੀ ਕਿ ਨਰੈਣੂ ਮਹੰਤਾਂ ਨੇ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਭੇਜਿਆ ਜਾਂਦਾ। ਉਹ ਬਾਹਰ ਆਉਂਦੇ ਆ, ਵਕੀਲ ਸਾਹਿਬ ਵੀ ਮੀਡੀਆ ਵਿੱਚ ਆਉਂਦੇ ਆ, ਧਾਮੀ ਵੀ ਬਾਹਰ ਆਉਂਦਾ, ਕਹਿੰਦਾ ਚੜ੍ਹਦੀ ਕਲਾ ਵਿੱਚ ਨੇ, ਚਿਹਰਾ ਦਗ ਦਗ ਕਰਦਾ। ਔਰ ਅਸੀਂ ਚਾਹੁੰਦੇ ਆ ਕਿ ਫਾਂਸੀ ਮਾਫ ਕਰ ਦਿੱਤੀ ਜਾਵੇ, ਇਹ ਨਰੈਣੂ ਮਹੰਤ ਕਹਿੰਦੇ ਆ। ਤੁਹਾਨੂੰ ਪਤਾ, ਪਿੱਛੇ ਜਾਓ, ਜਦੋਂ ਪੀਲੀਆਂ ਕੇਸਰੀ ਦਸਤਾਰਾਂ ਸਜਾ ਕੇ ਬਾਦਲਾਂ ਦੀ ਸਰਕਾਰ ਵੇਲੇ ਰੈਲੀ ਕੀਤੀ ਗਈ ਸੀ ਪੂਰੇ ਪੰਜਾਬ 'ਚ, ਦਰਬਾਰ ਸਾਹਿਬ ਦੇ ਰਾਗੀ ਵੀ ਨੀਲੀਆਂ ਪੱਗਾਂ ਬੰਨ੍ਹਣ ਵਾਲੇ ਪੀਲੀਆਂ ਪੱਗਾਂ ਬੰਨ੍ਹ ਕੇ ਕੀਰਤਨ ਕਰਦੇ, ਪੂਰਾ ਮਾਹੌਲ ਬਣਾਇਆ ਗਿਆ ਵੀ ਰਾਜੋਆਣਾ ਦੀ ਜਿਹੜੀ ਫਾਂਸੀ ਹੈ ਉਹ ਮਾਫ ਕਰ ਦਿੱਤੀ ਜਾਵੇ। ਔਰ ਇਹ ਵੀ ਉਸ ਵਕਤ ਪੰਜਾਬ ਦੇ ਮੁੱਖ ਮੰਤਰੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਕਹਿੰਦੇ ਮੈਂ ਚਿੱਠੀ ਲਿਖੀ ਹੈ ਰਾਸ਼ਟਰਪਤੀ ਨੂੰ ਵੀ ਫਾਂਸੀ ਮਾਫ ਕਰ ਦਿਓ, ਤੇ ਬਾਅਦ ਵਿੱਚ ਭੇਤ ਖੁੱਲ੍ਹ ਗਏ ਸੀ ਕਿ ਕੋਈ ਚਿੱਠੀ ਨਹੀਂ ਲਿਖੀ, ਇਹਨਾਂ ਨੇ ਝੂਠ ਬੋਲਿਆ। ਇਹ ਸਾਰਾ ਤਾਣਾ ਬਾਣਾ ਪੂਰੇ ਪੰਜਾਬ ਦੇ ਲੋਕਾਂ ਨੂੰ, ਕੌਮ ਨੂੰ ਗੁੰਮਰਾਹ ਕਰਨ ਵਾਸਤੇ ਨਰੈਣੂ ਮਹੰਤ ਕਰਦੇ ਆ। ਇੱਕ ਮੈਂ ਹੋਰ ਸੱਚਾਈ ਤੁਹਾਨੂੰ ਦੱਸ ਦਿੰਦਾ, ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਵਕੀਲ ਨੇ ਨਾ, ਜਿਹੜੇ ਰਾਜੋਆਣਾ ਦਾ ਕੇਸ ਲੜਦੇ ਆ, ਉਹ ਫ੍ਰੀ ਕੋਸਟ ਜਾਣੀ ਕਿ ਮੁਫਤ ਲੜਦੇ ਆ, ਉਹ ਕਹਿੰਦੇ ਸਾਡੀ ਸੇਵਾ ਹੈ। ਪਰ ਇਹ ਜਿਹੜੇ ਨਰੈਣੂ ਮਹੰਤ ਨੇ ਨਾ, ਇਹ ਇੱਕ ਪੇਸ਼ੀ ਤੇ ਘੱਟੋ ਘੱਟ ਪੰਜ ਸੱਤ ਲੱਖ ਦਾ ਚੈੱਕ ਕੱਟ ਦਿੰਦੇ ਨੇ ਤੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਵੱਧ ਤੋਂ ਵੱਧ ਲੱਖ ਦੇ ਕੇ ਬਾਅਦ ਦੇ ਵਿੱਚ ਕੈਸ਼ ਵਾਪਸ ਲੈ ਲੈਂਦੇ ਨੇ। ਇਹ ਧੰਦਾ ਚੱਲਦਾ ਇਹਨਾਂ ਦਾ, ਆਹ ਇਹ ਕਰਤੂਤਾਂ ਕਰਦੇ ਆ। ਅੱਛਾ, ਜਦੋਂ ਵੀ ਤੁਸੀਂ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਸੁਣੋਗੇ, ਹਾਲਾਂਕਿ ਮੈਂ ਬਹੁਤਾ ਸਹਿਮਤ ਨਹੀਂ, ਪਰ ਉਹਨੇ ਇਹ ਗੱਲ ਕਹੀ ਹੈ, ਉਹ ਕਹਿੰਦਾ ਮੈਨੂੰ ਮਾਫੀ ਦੀ ਲੋੜ ਨਹੀਂ, ਅਸੀਂ ਜੋ ਕੀਤਾ ਉਹਦੀ ਸਜ਼ਾ ਸਾਨੂੰ ਮਿਲੇ ਕਾਨੂੰਨ ਦੇ ਮੁਤਾਬਕ। ਉਹਨੇ ਇਹ ਗੱਲ ਕਬੂਲ ਵੀ ਕੀਤੀ ਹੈ। ਉਹ ਖਾਲਿਸਤਾਨ ਦੀ ਵੀ ਗੱਲ ਕਰਦਾ, ਸਿੱਖ ਰਾਜ ਦੀ ਵੀ ਗੱਲ ਕਰਦਾ, ਜੈਕਾਰੇ ਛੱਡਦਾ ਹੁੰਦਾ, ਪੇਸ਼ੀ ਤੇ ਆਉਂਦਾ। ਪਰ ਇਹ ਇਹ ਉਹ ਲੋਕ ਨੇ ਜਿਹੜੇ ਚਾਹੁੰਦੇ ਨੇ ਵੀ ਨਾ ਤਾਂ ਉਹਨੂੰ ਫਾਂਸੀ ਮਿਲੇ ਤੇ ਨਾ ਉਹ ਬਾਹਰ ਆਵੇ, ਬਸ ਇਹ ਰੋਟੀਆਂ ਸੇਕਦੇ ਰਹਿਣ। ਇਹਨਾਂ ਦਾ ਮਕਸਦ ਇੰਨਾ ਕੁ ਹੁੰਦਾ। ਹੁਣ ਅੰਦਰ ਖਾਤੇ ਪਤਾ ਨਹੀਂ ਕੀ ਪ੍ਰੈਸ਼ਰ ਪਾਇਆ, ਉਹ ਜਦੋਂ ਵੀ ਬਿਆਨ ਦਿੰਦਾ ਬਲਵੰਤ ਸਿੰਘ ਰਾਜੋਆਣਾ, ਉਹ ਇਹ ਕਹਿੰਦਾ ਇਕਜੁੱਟ ਹੋ ਕੇ ਬਾਦਲਾਂ ਦੀ ਗੱਲ ਕਰੋ, ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਉਹਨੂੰ ਮਜ਼ਬੂਤ ਕਰੋ। ਪਰ ਉਹਦੀ ਹੁਣ ਸਟੇਟਮੈਂਟ ਜਿਹੜੀ ਆਈ ਉਹ ਇਹ ਆਈ ਹੈ ਕਿ ਇਕਜੁੱਟ ਕੌਮ ਹੋਵੇ, ਵੀ ਇਕਜੁੱਟ ਕੌਮ ਹੋਵੇ, ਪੂਰੀ ਕੌਮ ਦੀ ਗੱਲ ਕੀਤੀ ਹੈ। ਹੁਣ ਇਕਜੁੱਟ ਕੌਮ ਕਿਹੜੀ ਹੋਵੇ? ਮੈਂ ਇੱਕ ਸ਼ਾਰਟ ਪਾਇਆ ਸੀ, ਢਿਊ ਦਾ ਅਚਾਰ, ਡੇਲਿਆਂ ਦਾ ਅਚਾਰ, ਔਲੇ ਦਾ ਅਚਾਰ, ਅੰਬ ਦਾ ਅਚਾਰ, ਮਿਰਚ ਦਾ ਅਚਾਰ, ਪਤਾ ਨਹੀਂ ਕਿੰਨੇ ਕੁ ਅਚਾਰ ਨੇ। ਚਾਰ ਨਹੀਂ ਅਚਾਰ, ਸੌਰੀ, ਫਿਰ ਗਲਤੀਆਂ ਕੱਢਣਗੇ, ਲੈ ਇਹਨੂੰ ਪੰਜਾਬੀ ਨਹੀਂ ਆਉਂਦੀ, ਕੀ ਕਰੀਏ, ਭੁੱਲ ਜਾਈਦੀ ਹੈ ਪੰਜਾਬੀ ਜਦੋਂ ਇਹੋ ਜਿਹੇ ਵਿਸ਼ੇ ਹੁੰਦੇ ਆ। ਇੰਨੇ ਤਾਂ ਪੰਥ ਬਣੇ ਨੇ, ਮੂਤਪਾਲ ਦਾ ਪੰਥ, ਸਰਬਜੀਤ ਦਾ ਪੰਥ, ਮਾਨ ਦਾ ਪੰਥ, ਬਾਦਲਾਂ ਦਾ ਪੰਥ, ਪਤਾ ਨਹੀਂ ਕਿਹਦੇ ਕਿਹਦੇ ਪੰਥ, ਕਿਹੜੇ ਪੰਥ ਦੀ ਇਕਜੁੱਟ ਹੋਣ ਦੀ ਗੱਲ ਕਰਦੇ ਆ। ਅੱਛਾ, ਇੱਕ ਹੋਰ ਗੱਲ ਮੀਡੀਆ ਵਿੱਚ ਪਤਾ ਕੀ ਚੱਲਿਆ, ਫਾਂਸੀ ਹੋਣੀ ਤਾਂ ਤੈਅ ਹੈ ਜੀ। ਕੋਈ ਫਾਂਸੀ ਨਹੀਂ ਹੁੰਦੀ ਜੀ। ਇਹ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ ਕੇਵਲ ਸੋਸ਼ਲ ਮੀਡੀਆ ਤੇ ਛੁਰਲੀਆਂ ਛੱਡੀਆਂ ਜਾਂਦੀਆਂ ਨੇ। ਛੱਡਣ ਵਾਲੇ ਕੌਣ ਨੇ? ਨਰੈਣੂ ਮਹੰਤ, ਆ ਜਿਹੜੇ ਪੰਥ ਦਰਦੀ ਬਣਦੇ ਆ। ਇੱਕੋ ਬਾੜੀ ਦੇ ਬੱਚੇ ਨੇ, ਭਾਵੇਂ ਮਾਨ ਨੂੰ ਫੜ ਲਓ ਤੁਸੀਂ, ਭਾਵੇਂ ਮੂਤਪਾਲ ਦੀ ਗੱਲ ਕਰ ਲਓ, ਜਿਹਦੀ ਮਰਜ਼ੀ ਗੱਲ ਕਰ ਲਓ, ਇਹ ਸਾਰੇ ਇੱਕੋ ਬਾੜੀ ਦੇ ਬੱਚੇ ਆ। ਔਰ ਇਹ ਬੰਦੇ ਉਹ ਨੇ ਵੀ ਉਹਨਾਂ ਦੀ ਮਾੜੀ ਮੋਟੀ ਜਿਹੜੀ ਕੁਰਬਾਨੀ ਆ ਉਹਨੂੰ ਮਿੱਟੀ ਵਿੱਚ ਰੋਲਦੇ ਆ। ਮੈਂ ਤੁਹਾਨੂੰ ਲਾਸਟ ਗੱਲ ਕਹਿ ਦੇਣੀ ਹੈ ਵੀ ਜਦੋਂ ਫਾਂਸੀ ਮਾਫ ਕਰਾਉਣ ਵਾਸਤੇ ਰਾਜੋਆਣਾ ਦੀ ਬਾਦਲ ਦੀ ਸਰਕਾਰ ਵਿੱਚ ਰੈਲੀ ਕੱਢੀ ਗਈ ਸੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਉਦੋਂ ਚਿੱਠੀ ਲਿਖਣ ਦਾ ਵੀ ਝੂਠ ਨਿਕਲਿਆ। ਹੁਣ ਵੀ ਜੋ ਕੁਛ ਇਹ ਮੁਲਾਕਾਤਾਂ ਵਗੈਰਾ ਕਰਦੇ ਨੇ ਨਾ, ਕਿਉਂਕਿ ਰਾਜੋਆਣਾ ਕਿਹੜਾ ਮੀਡੀਆ ਸਾਹਮਣੇ ਆ ਸਕਦੇ ਆ।
ਅੰਦਰ ਕੀ ਕਿਹਾ, ਧਾਮੀ ਦੇ ਥੱਪੜ ਮਾਰਿਆ, ਜਿਵੇਂ ਪਹਿਲਾਂ ਉਹ ਉਹਦੇ ਮਾਰਿਆ ਸੀ ਕੰਵਰ ਸੰਧੂ ਦੇ ਮਾਰਿਆ, ਜਿਹੜਾ ਝਾੜੂ ਵਾਲਿਆਂ ਦਾ ਐਮ ਐਲ ਏ ਸੀਗਾ, ਉਹ ਪੱਗ ਚੱਕੀ ਜਾਂਦਾ ਸੀ ਜਰਾ ਬਾਹਰ ਮੀਡੀਆ ਸਾਹਮਣੇ, ਚਲੋ ਤਾਂ ਕੈਮਰੇ ਵਿੱਚ ਕੈਪਚਰ ਹੋ ਗਿਆ ਸੀ, ਪਤਾ ਲੱਗ ਗਿਆ। ਇਹ ਨਹੀਂ ਪਤਾ ਧਾਮੀ ਦੇ ਥੱਪੜ ਹੀ ਜੜਤਾ ਹੋਵੇ ਉਹਨੇ। ਪੱਗ ਲੱਗਿਆ ਮੈਨੂੰ ਐਂ ਜੇ ਕਰਦਾ ਹੁੰਦਾ ਸੀ ਵੀ ਹੋ ਸਕਦਾ ਲਾਹ ਤੇ ਹੋਈ ਪੱਗ, ਅਗਲਾ ਕਹਿੰਦਾ ਵੀ ਹਰਾਮ ਖੋਰੋ, ਮੇਰੇ ਨਾਂ ਤੇ ਰੋਟੀਆਂ ਕਿਉਂ ਛੇਕਦੇ ਹੋ? ਕੋਈ ਵੱਡੀ ਗੱਲ ਨਹੀਂ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਰਾਜੋਆਣਾ ਦੀ ਫਾਂਸੀ ਦੇ ਨਾਂ ਤੇ ਨਾ ਪੰਜਾਬ ਦੇ ਯੂਥ ਨੂੰ ਗੁੰਮਰਾਹ ਨਾ ਕਰੋ। ਮੈਂ ਇੱਕ ਗੱਲ ਸਪਸ਼ਟ ਕਰ ਦਿੰਦਾ, ਜਦੋਂ ਰਾਜੋਆਣਾ ਹੀ ਨਹੀਂ ਇਹ ਮੰਨਦੇ ਵੀ ਮੈਨੂੰ ਮਾਫ ਕਰ ਦਿਓ, ਉਹ ਕਹਿੰਦੇ ਕੋਈ ਮਾਫੀ ਨਹੀਂ ਮੰਗਣੀ ਮੈਂ, ਦੇ ਦਿਓ ਫਾਂਸੀ। ਔਰ ਫਾਂਸੀ ਕਾਨੂੰਨ ਦੇ ਮੁਤਾਬਕ ਦੇਣੀ ਹੈ, ਜਿਹੜੀ ਜੇਲ੍ਹ ਅਥਾਰਟੀ ਹੈ ਉਹਨੇ ਫਾਂਸੀ ਦੇਣੀ ਹੈ ਕਿ ਨਹੀਂ ਦੇਣੀ, ਅਦਾਲਤ ਵੱਲੋਂ ਤਾਂ ਫੈਸਲਾ ਸੁਣਾਇਆ ਗਿਆ ਵੀ ਫਾਂਸੀ ਕਿਉਂ ਰੋਕੀ ਗਈ। ਤੇ ਹੁਣ ਸਰਕਾਰਾਂ ਦੇ ਅੰਡਰ ਜਿਹੜੀ ਜੇਲ੍ਹ ਅਥਾਰਟੀ ਆਉਂਦੀ ਹੈ ਉਹਦਾ ਕੰਮ ਹੈ। ਹੁਣ ਜਿਹੜੀਆਂ ਇਹ ਬਿਆਨਬਾਜ਼ੀਆਂ ਹੋ ਰਹੀਆਂ ਨੇ, ਇਹ ਜਿਹੜੇ ਵੋਟਾਂ ਭਾਲਦੇ ਆ, ਪੰਥ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਯੂਥ ਨੂੰ ਬੇਨਤੀ ਹੈ, ਜਿਹੜੇ ਕਹਿੰਦੇ ਨਾ ਅਸੀਂ ਚੜ੍ਹਦੀ ਕਲਾ ਵਿੱਚ ਰਹਿਣਾ, ਅਸੀਂ ਕੁਰਬਾਨੀਆਂ ਕਰਨੀਆਂ, ਜੇ ਕਿਸੇ ਨੇ ਕੌਮ ਲਈ ਕੁਰਬਾਨੀ ਕੀਤੀ ਹੈ ਨਾ ਤਾਂ ਉਹਦੀ ਕੁਰਬਾਨੀ ਨੂੰ ਮਿੱਟੀ ਵਿੱਚ ਨਾ ਮਿਲਾਓ। ਇਹਨਾਂ ਨਰੈਣੂ ਮਹੰਤਾਂ ਪਿੱਛੇ ਲੱਗ ਕੇ, ਜਿਹੜੇ ਕੌਮ ਦੇ ਠੇਕੇਦਾਰ ਬਣੇ ਫਿਰਦੇ ਆ, ਇਹਨਾਂ ਦੇ ਪਿੱਛੇ ਲੱਗ ਕੇ ਕੋਈ ਜਾਣਬੁੱਝ ਕੇ ਇਹੋ ਜਿਹੀ ਪੋਸਟ ਨਾ ਪਾਓ। ਰਾਜੋਆਣੇ ਨੂੰ ਫਾਂਸੀ ਮੈਂ ਕਹਿ ਦਿੰਦਾ ਵੀ ਹੋ ਜਾਵੇ, ਕਿ ਮੇਰੇ ਕਹਿਣ ਮੁਤਾਬਕ ਹੋ ਜਾਊਗੀ। ਪਹਿਲਾਂ ਵੀਡੀਓ ਪਾਈ ਹੈ ਵੀ ਫਾਂਸੀ ਹੋਣੀ ਚਾਹੀਦੀ ਹੈ, ਕਿ ਮੇਰੀ ਗੱਲ ਸੁਪਰੀਮ ਕੋਰਟ ਨੇ ਮੰਨ ਲੈਣੀ ਹੈ? ਕਦੇ ਵੀ ਨਹੀਂ। ਇਹਨਾਂ ਨਰੈਣੂ ਮਹੰਤਾਂ ਦੀ ਗੱਲ ਮੰਨ ਲੈਣੀ ਹੈ? ਕਦੇ ਵੀ ਨਹੀਂ। ਇਹ ਜਾਣਬੁੱਝ ਕੇ ਯੂਥ ਨੂੰ ਗੁੰਮਰਾਹ ਕਰਦੇ ਆ। ਮੈਂ ਪੂਰੀ ਬਰਖਲਾਫ ਹੋ ਕੇ ਵੀਡੀਓ ਪਾਈ ਹੈ ਵੀ ਰਾਜੋਆਣਾ ਨੂੰ ਫਾਂਸੀ ਮਿਲਣੀ ਚਾਹੀਦੀ ਹੈ। ਕੀ ਤੁਸੀਂ ਇਹ ਯਕੀਨ ਕਰ ਲਓਗੇ ਵੀ ਮੈਂ ਰਾਜੋਆਣਾ ਦਾ ਵਿਰੋਧੀ ਹਾਂ? ਇਹ ਹੋ ਸਕਦਾ? ਕਦੇ ਵੀ ਨਹੀਂ। ਅਸੀਂ ਤਾਂ ਜਿਹੜੇ ਉਹਨਾਂ ਦੇ ਨਾਂ ਤੇ ਇਹ ਰਾਜਨੀਤੀ ਕਰਦੇ ਨੇ, ਵੋਟਾਂ ਮੰਗਦੇ ਨੇ, ਉਹਨਾਂ ਦੀ ਕਰਤੂਤ ਦੱਸਣੀ ਹੈ। ਕੋਈ ਫਾਂਸੀ ਨਹੀਂ ਹੋਣੀ ਜੀ। ਤੇ ਨਾਲ ਹੀ ਦੱਸ ਦਿੰਦਾ ਵੀ ਉਹ ਕਹਿ ਲਈਏ ਪੂਰੀ ਉਮਰ ਜੇਲ੍ਹ ਦੇ ਵਿੱਚ ਗੁਜ਼ਾਰਨਗੇ, ਜਿੰਨੇ ਵੀ ਬੰਦੀ ਸਿੰਘ ਨੇ, ਕਿਸੇ ਨੂੰ ਰਿਹਾ ਨਹੀਂ ਕੀਤਾ ਜਾਊ। ਇਹ ਜਿਹੜੇ ਧਰਨੇ ਲਾਉਣ ਵਾਲੇ ਨੇ, ਮਾਫੀਆਂ ਮੰਗਵਾਉਣ ਵਾਲੇ ਨੇ, ਕੇਸ ਲੜਨ ਵਾਲੇ ਨੇ, ਸਭ ਡਰਾਮੇ ਕਰਦੇ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।